ਜਿਹੜਾ ਹੈ ਕਿਸੇ ਵੀ ਲੈਬੋਰਟਰੀ ਜਿਹੜੀ ਹੈ ਔਰ ਇਲਾਕੇ ਦੇ ਲੋਕ ਭਰਪੂਰ ਇਲਾਕਾ ਨਿਵਾਸੀਓ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਐਸਪੀ ਸਿੰਘ ਓਬਰਾਏ ਵੱਲੋਂ ਇਹ ਲੈਬੋਰਟਰੀ ਖੋਲੀ ਗਈ ਹੈ। ਇਸ ਦਾ ਅਸੀਂ ਚਾਹੁੰਦੇ ਹਾਂ ਕਿ ਭਰਪੂਰ ਫਾਇਦਾ ਲੋਕ ਲੈਣ, ਕਿਉਂਕਿ ਇੰਨੇ ਮਹਿੰਗੇ ਯੁੱਗ ਦੇ ਵਿੱਚ ਟੈਸਟ ਕਰਾਉਣੇ ਬਹੁਤ ਮੁਸ਼ਕਲ ਹੈ। ਸੋ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਇਹ ਟੈਸਟ ਹੋ ਰਹੇ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਘਰ ਘਰ, ਪਿੰਡ ਪਿੰਡ ਘੁੰਮ ਰਹੇ ਹਾਂ ਤਾਂ ਕਿ ਪਤਾ ਲੱਗ ਸਕੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਲੈਬੋਰਟਰੀ ਦਾ। ਮੇਰੇ ਨਾਲ ਵੀਰ ਜੀ ਜੁੜੇ ਨੇ। ਵੀਰ ਜੀ, ਇਸ ਲੈਬੋਰਟਰੀ ਦਾ ਕਿੰਨਾ ਕੁ ਫਾਇਦਾ ਹੋ ਸਕਦਾ ਹੈ?
ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਜੀ।
ਮਹਿੰਗਾ ਦੌਰ ਹੈ, ਟੈਸਟ ਬਹੁਤ ਮਹਿੰਗੇ ਹੈ।
ਹਾਂ ਹਾਂ ਜੀ, ਹਾਂ ਜੀ, ਹਾਂ, ਮਹਿੰਗਾਈ 'ਚ ਕੋਈ ਚੀਜ਼ ਮਿਲੇ ਨਹੀਂ ਹੁੰਦੀ ਬਹੁਤ।
ਬਿਲਕੁਲ।
ਮੈਂ ਵੀ ਆੜਤੀ ਤਾਂ ਜੀ, ਹੁਣ ਤਾਂ ਖਤਮ ਹੈ।
ਅੱਛਾ ਜੀ, ਚਲੋ ਨਹੀਂ ਨਹੀਂ, ਇਦਾਂ ਨਾ ਕਹੋ, ਸਤਿਗੁਰ ਨੇ ਜੋ ਮੁਕੱਦਰ 'ਚ ਆਪਣੇ ਲਿਖਿਆ ਉਹੀ ਮਿਲਣਾ ਜੀ।
ਹਾਂ ਜੀ, ਹਾਂ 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 ਜੀ, ਤੁਹਾਡੇ ਹੁਣ ਕਹਿੰਦੇ ਤਾਂ ਬਹੁਤ ਹੈ ਬੰਦੇ ਵੀ ਖਬਰ ਹੈ ਪ੍ਰਮਾਤਮਾ ਤੈਨੂੰ ਚੌਗਣਾ ਹੀ ਚੱਕ ਦੇਵੇ।
ਹਾਂ, ਚੌਗਣਾ ਕਰ ਦਵੇ, ਇਹਦੇ ਵਿੱਚ ਕੋਈ ਨਾ ਉਹਦੀਆਂ ਰਮਜ਼ਾਂ ਨੂੰ।
ਹਾਂ ਹਾਂਜੀ ਹਾਂ, ਪਰ ਆਸ ਨਹੀਂ ਰਹੀ ਹੁਣ।
ਜੀ ਜੀ ਜੀ, ਨਹੀਂ ਨਹੀਂ ਨਹੀਂ, ਟੁੱਟਣਾ ਨਹੀਂ, ਤੋੜਨਾ ਨਹੀਂ ਹੈ ਮਨ।
ਹਾਂ, ਮੇਰਾ ਤਾਂ ਮਨ ਟੁੱਟਿਆ ਪਿਆ ਵੀ ਹੁਣ ਨਹੀਂ ਗੱਲ। ਹਾਂ, ਠੀਕ ਹੈ।
ਅਕਾਲ ਪੁਰਖ ਨੇ ਜੇ ਦਿੱਤਾ ਤਾਂ ਉਹਨੇ ਲੈ ਲਿਆ, ਉਹਨੇ ਆਪਣਾ ਹੀ ਲੈ ਲਿਆ।
ਹਾਂ ਜੀ, ਹਾਂ,
ਕੋਈ ਆਪਾਂ ਕਿਹੜਾ ਉੱਪਰੋਂ ਲੈ ਕੇ ਆਏ ਸੀਗੇ ਸਰ, ਇੱਥੋਂ ਲਿਆ, ਇੱਥੇ ਦੇਤਾ,
ਲੈ ਕੇ ਦੇ। ਹਾਂ ਜੀ, ਹਾਂ ਹਾਂ ਜੀ, ਹਾਂ, ਕਹਿੰਦੇ ਵੀ ਪਰਮਾਤਮਾ ਤੈਨੂੰ ਚੌਗਣਾ ਕਰੂਗਾ, ਫਿਕਰ ਫਿਕਰ ਨਾ ਕਰ।
ਚੌਗਣਾ ਕਰੂਗਾ। ਬਿਲਕੁਲ ਬਿਲਕੁਲ, ਮੈਨੂੰ ਪਤਾ ਹੈ ਜਿਹੜਾ ਐਕਸੀਡੈਂਟ ਹੋਇਆ ਸੀ ਉਹ ਤੁਸੀਂ ਹੋ ਜਿਹੜਾ ਹੋਇਆ।
ਮਾਂ ਬਾਪ ਟੈਨਸ਼ਨ ਹੈ। ਹਾਂ ਜੀ, ਹਾਂ, ਮੈਂ ਹੀ ਹਾਂ। ਹਾਂਜੀ ਹਾਂ ਜੀ, ਮੈਂ ਤਾਂ ਸ਼ੈਲਰ ਤੇ ਆਇਆ ਤਾ ਜੀ ਸ਼ਾਮ ਨੂੰ, ਮੈਨੂੰ ਤਾਂ ਮਾਜਰੀ ਕੋਲ ਆ ਕੇ ਪਤਾ ਲੱਗਣੇ ਤੇ ਹਟ ਗਿਆ।
ਹਾਂਜੀ, ਮੈਨੂੰ ਬੜਾ ਕਾਫੀ। ਜੀ ਜੀ ਜੀ,
ਕਦੇ ਤਾਂ ਐਂ ਲੱਗਿਆ ਵੀ ਸੜਕ ਉੱਪਰ ਬਹੁਤ ਇਕੱਠ ਹੋਇਆ ਵਾ, ਕਦੇ ਲੱਗਿਆ ਵੀ ਖਾਲੀ ਹੈ ਸੜਕ।
ਹਾਏ ਓਹੋ, ਚਲੋ ਇਹ ਤਾਂ ਮਾਲਕ ਦਾ ਭਾਣਾ ਆ, ਭਾਣਾ ਆ।
ਇੱਕ ਵਾਰੀ ਤਾਂ ਮੈਂ ਮੋਟਰਸਾਈਕਲ ਖੜਾ ਵੀ ਦਿਆ ਮਾਜਰੀ, ਦੁਬਾਰਾ ਫੇਰ ਟੁੱਟ ਗਿਆ।
ਪਰ ਜਦੋਂ ਆਪਾਂ ਮਹਿੰਗੇ ਰੇਟਾਂ ਦੀ ਗੱਲ ਕਰਦੇ ਆ, ਟੈਸਟ ਮਹਿੰਗੀਆਂ ਦਵਾਈਆਂ, ਉੱਥੇ ਮੁਫਤ ਤੁਹਾਨੂੰ ਦਵਾਈ ਮਿਲਦੀ ਹੈ ਔਰ ਬਹੁਤ ਘੱਟ ਰੇਟਾਂ ਤੇ ਟੈਸਟ ਹੋ ਰਹੇ ਨੇ।
ਹਾਂ, ਠੀਕ ਹੈ। ਹੈ ਹਾਂਜੀ, ਇਹ ਤਾਂ ਬਹੁਤ ਵਧੀਆ।
ਇਸ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਸਰ।
ਹਾਂਜੀ ਹਾਂ, ਹੋਣੇ ਚਾਹੀਦੇ, ਇਹ ਤਾਂ ਜ਼ਰੂਰੀ ਹੈ ਜੀ ਬਹੁਤ।
ਹੂੰ ਜੀ ਜੀ, ਅਸੀਂ ਪਿੰਡ ਪਿੰਡ ਘੁੰਮਦੇ ਹੋਏ ਆਪਣੇ ਮਹੱਲੇ ਦੇ ਵਿੱਚ ਵੀ ਆ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਫਾਇਦਾ ਹੋ ਸਕੇ।
ਹਾਂਜੀ ਹਾਂ, ਹਾਂਜੀ ਹਾਂ, ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ।
ਸੋ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅੰਬੇਡਕਰ ਊਰਜਾ ਭਵਨ ਜਿੱਥੇ ਇਹ ਲੈਬੋਰਟਰੀ ਔਰ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਉੱਥੇ ਹੀ I P S, P C S, I A S officer ਦੀ ਤਿਆਰੀ ਵਾਸਤੇ ਬਕਾਇਦਾ ਤੌਰ ਤੇ ਬਕਾਇਦਾ ਤੌਰ ਤੇ ਉੱਥੇ ਮਤਲਬ ਤਿਆਰੀ ਵੀ ਕਰਵਾਈ ਜਾਂਦੀ ਹੈ। ਚਾਰ ਮੰਜ਼ਿਲੀ ਬਿਲਡਿੰਗ ਹੈ, ਤੁਸੀਂ ਆਓ ਔਰ ਟੈਸਟ ਕਰਵਾਓ, ਨਾਲ ਹੀ ਮੁਫਤ ਜਿਹੜੀ ਆ ਦਵਾਈ ਤੁਸੀਂ ਲੈ ਸਕਦੇ ਹੋ। ਇਹ ਸਵੇਰੇ ਸਾਢੇ ਸੱਤ ਵਜੇ ਖੁੱਲਦੀ ਹੈ ਲੈਬੋਰਟਰੀ ਤੇ ਚਾਰ ਵਜੇ ਬੰਦ ਹੋ ਜਾਂਦੀ ਹੈ। ਔਰ ਜਿੱਥੋਂ ਮੁਫਤ ਦਵਾਈਆਂ ਜਿਹੜੀ ਡਿਸਪੈਂਸਰੀ ਹੈ ਉਹ ਹਫ਼ਤੇ ਵਿੱਚ ਤਿੰਨ ਦਿਨ ਖੁੱਲਦੀ ਹੈ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ। ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਸੁਵਿਧਾਵਾਂ ਦਾ ਅੱਜ ਦੇ ਮਹਿੰਗੇ ਦੌਰ ਦੇ ਵਿੱਚ, ਜਿੱਥੇ ਦਵਾਈਆਂ ਮਹਿੰਗੀਆਂ, ਟੈਸਟ ਮਹਿੰਗੇ ਨੇ, ਔਰ ਇਹਨਾਂ ਦਾ ਤੁਸੀਂ ਭਰਪੂਰ ਫਾਇਦਾ ਲੱਭੋਗੇ।